ਹਾਂਜੀ ਕਿਸਾਨ ਭਰਾਵੋ, ਅੱਜ ਜੋ ਆਪਣੀ ਜ਼ਿਲ੍ਹੇ ਦੀ ਮੀਟਿੰਗ ਹੈ, ਇਹਦਾ ਮਕਸਦ ਆ ਵੀ ਬਲਕਾਰ ਸਿੰਘ ਡਕੌਂਦਾ ਦੀ ਬਰਸੀ ਆ 13 ਤਰੀਕ ਦੀ, ਉਹਨੂੰ ਬਰਸੀ ਨੂੰ ਮਨਾਉਣ ਦੇ ਸੰਬੰਧ 'ਚ ਅੱਜ ਜ਼ਿਲ੍ਹਾ ਮੀਟਿੰਗ ਆਪਣੇ ਇੱਥੇ ਅੱਜ ਰੱਖੀ ਗਈ ਹੈ। ਇਹਦੇ ਵਿੱਚ ਜੋ ਬਲਕਾਰ ਸਿੰਘ ਡਕੌਂਦਾ ਸਾਡਾ ਇੱਕ ਬਹੁਤ ਸੋਝੇ ਇਨਸਾਨ ਸਨ। ਸਾਰੀ ਜ਼ਿੰਦਗੀ ਕਿਸਾਨੀ ਮਸਲੇ ਤੇ ਉਹਨਾਂ ਨੇ ਕਿਸਾਨਾਂ ਦੇ ਦੁੱਖ ਤਕਲੀਫਾਂ ਪਿੱਛੇ ਆਪਣੀ ਜਾਨ ਵਾਰ ਗਏ ਵੀ ਉਹ ਪਿੱਛੇ ਨਹੀਂ ਹਟੇ। ਬੜੇ ਬੜੇ ਮੋਰਚੇ ਲੱਗੇ ਨੇ, ਬਲਕਾਰ ਸਿੰਘ ਡਕੌਂਦੇ ਨੇ ਮੂਹਰੇ ਹੋ ਕੇ ਸਾਡੇ ਮਸਲੇ ਕਿਸਾਨਾਂ ਦੇ ਹੱਲ ਕਰਵਾਏ ਨੇ। ਇਸ ਕਰਕੇ ਇਹ ਜ਼ਰੂਰੀ ਬਣਦਾ ਹੈ, ਜੋ ਅਜਿਹੇ ਇਨਸਾਨ ਨੇ ਉਹਨਾਂ ਦੀ ਜਿਹੜੀ ਬਰਸੀ ਹੈ ਤਾਜ਼ੀ ਕਰਨੀ ਸਾਡਾ ਫਰਜ਼ ਬਣਦਾ ਹੈ। ਕਿਉਂ ਜੇ ਬਰਸੀਆਂ ਨਹੀਂ ਮਨਾਉਂਦੇ ਅਸੀਂ, ਲੋਕ ਭੁੱਲ ਜਾਂਦੇ ਨੇ ਵੀ ਕੌਣ ਬਲਕਾਰ ਸਿੰਘ ਸੀ, ਕਿੱਥੇ ਦਾ ਸੀ, ਕੀ ਕੰਮ ਕਰਦਾ ਸੀ। ਇਸ ਕਰਕੇ ਬਹੁਤ ਜ਼ਰੂਰੀ ਹੈ ਸਾਡਾ ਜਥੇਬੰਦੀ ਵੱਲੋਂ ਜੋ ਸੇਧ ਦਿੱਤੀ ਉਹਨਾਂ ਨੇ ਸਾਨੂੰ, ਸੇਧ ਪਰ ਚੱਲੀਏ। ਬਾਕੀ ਜੋ ਉਹਨਾਂ ਦੇ ਕੰਮਕਾਰ ਨੇ, ਸੋਚ ਤੇ ਉਹਨਾਂ ਦੀ, ਉਹਨੂੰ ਅਸੀਂ ਵੱਧ ਚੜ੍ਹ ਕੇ ਸੋਚ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਵੀ ਉਹ ਜ਼ਿਲ੍ਹਾ ਸਾਡੀ ਇਹ ਸੂਬੇ ਵੱਲੋਂ ਫੈਸਲਾ ਆਇਆ, 13 ਤਰੀਕ ਦੀ ਬਰਸੀ ਹਰ ਸਾਲ ਮਨਾਉਂਦੇ ਹਾਂ ਤੇ ਮਨਾਉਣ ਜਾ ਰਹੇ ਹਾਂ। ਉਹਦਾ ਵੱਧ ਚੜ੍ਹ ਕੇ ਅਸੀਂ ਕਿਸਾਨ ਇਕੱਠੇ ਹੋ ਕੇ ਉਹਦੀ ਬਰਸੀ ਹੈ ਜੋ ਉਹ ਮਨਾਵਾਂਗੇ। ਬਾਕੀ ਜੋ ਉਹਨਾਂ ਦੇ ਸੁਨੇਹੇ ਨੇ ਕਿਸਾਨਾਂ ਨੂੰ, ਉਹਨੂੰ ਪੂਰੇ ਕਰਾਂਗੇ। ਤੁਹਾਨੂੰ ਤਾਂ ਪਤਾ ਅਸੀਂ ਜੋ ਕਿਸਾਨੀ ਪਿੱਛੇ ਲੜਾਂਗੇ ਤੇ ਮਰਾਂਗੇ, ਪਿੱਛੇ ਨਹੀਂ ਹਟਾਂਗੇ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਟਿਆਲਾ ਜ਼ਿਲ੍ਹੇ ਦੇ ਜਨਰਲ ਸਕੱਤਰ ਜਗਮੇਲ ਸਿੰਘ ਸੁੱਧੇਵਾਲ। ਇਹ ਪ੍ਰਧਾਨ ਆਪਣੇ ਸੁੱਧੇਵਾਲ ਸਾਹਿਬ, ਅੱਜ ਜਿਹੜੀ ਮੀਟਿੰਗ ਸੀ, ਮੀਟਿੰਗ ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ ਡਕੌਂਦਾ ਜਥੇਬੰਦੀ ਦੀ?
ਅੱਜ ਇਹ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਤੋਂ ਪ੍ਰਧਾਨ, ਸੈਕਟਰੀ ਤੇ ਜ਼ਿਲ੍ਹਾ ਕਮੇਟੀ ਬੈਠੀ ਹੈ ਇੱਥੇ। ਮੀਟਿੰਗ ਦਾ ਜਿਹੜਾ ਮੁੱਖ ਮਕਸਦ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਾਨੀ ਪ੍ਰਧਾਨ ਸਰਦਾਰ ਬਲਕਾਰ ਸਿੰਘ ਡਕੌਂਦਾ, ਜਿਹੜੇ ਕਿਸਾਨੀ ਸੰਘਰਸ਼ ਨੂੰ ਲੈ ਕੇ ਹਮੇਸ਼ਾ ਹੀ ਉਹਨਾਂ ਨੇ ਇੱਕ ਬਹੁਤ ਵੱਡੀ ਜਦੋਜਹਿਦ ਕੀਤੀ ਹੈ ਤੇ ਉਹਨਾਂ ਦੀ ਇੱਕ ਅਚਾਨਕ ਹਾਦਸੇ ਦੇ ਵਿੱਚ ਜੋ ਮੌਤ ਹੋ ਚੁੱਕੀ ਸੀ, ਜਦ ਤੋਂ ਲੈ ਕੇ ਲਗਾਤਾਰ ਪੰਜਾਬ ਪੱਧਰ ਦੇ ਵਿੱਚ, ਜ਼ਿਲ੍ਹਾ ਪੱਧਰ ਹੀ ਅਸੀਂ ਉਹਨਾਂ ਦੀਆਂ ਜਿਹੜੇ ਬਰਸੀ ਸਮਾਗਮ ਨੇ ਕਰਦੇ ਆ ਰਹੇ ਹਾਂ। ਤੇ ਹੁਣ 13 ਤਰੀਕ ਨੂੰ ਅਸੀਂ ਬਲਕਾਰ ਸਿੰਘ ਡਕੌਂਦਾ ਦੀ ਜਿਹੜੀ ਬਰਸੀ ਹੈ, ਪਟਿਆਲੇ ਅਨਾਜ ਮੰਡੀ ਦੇ ਵਿੱਚ ਮਨਾਉਣ ਜਾ ਰਹੇ ਹਾਂ ਤੇ ਬਰਸੀ ਦੀਆਂ ਤਿਆਰੀਆਂ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ ਬਲਾਕ ਆਗੂਆਂ ਦੀਆਂ, ਜ਼ਿਲ੍ਹਾ ਆਗੂਆਂ ਦੀਆਂ ਜਿਹੜੀਆਂ ਡਿਊਟੀਆਂ ਨੇ, ਉਹ ਅੱਜ ਲੱਗ ਚੁੱਕੀਆਂ ਨੇ। ਸੋ ਇਸ ਕਰਕੇ ਲੋਕਾਂ ਨੂੰ ਇਹਦੇ 'ਚ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਕਿਸਾਨੀ ਸੰਘਰਸ਼ਾਂ ਨੂੰ ਤਿੱਖੇ ਕਰਨ ਵਾਲਾ, ਲੋਕਾਂ ਦੀ ਇੱਕ ਵਧੀਆ ਅਗਵਾਈ ਕਰਨ ਵਾਲਾ ਆਗੂ ਆ ਜਿਹੜਾ, ਉਹਦੇ ਆਪਾਂ ਜੀਵਨ ਜਿਹੜੀ ਉਹ ਹੈਗੀ ਉਹਦੀ ਜਾਤ ਸ਼ੈਲੀ, ਉਹ ਉੱਥੋਂ ਆਗੂਆਂ ਤੋਂ ਸੁਣੀਏ ਔਰ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਇੰਨੇ ਕਹਿੰਦੇ ਉਸ ਦਾ ਧੰਨਵਾਦ।